ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜ਼ਿਮਨੀ ਚੋਣ 'ਚ ਹੋਈ ਭਾਰੀ ਜਿੱਤ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ ਹੈ। ਖੁਸ਼ੀ ਵੀ ਹੋਣੀ ਚਾਹੀਦੀ ਹੈ ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਉਸੇ ਤਰ੍ਹਾਂ ਖਰੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਲੁਧਿਆਣਾ ਦੇ ਉਮੀਦਵਾਰ ਦੀ ਜਿੱਤ ਨੂੰ ਲੈ ਕੇ ਜਸ਼ਨ ਮਨਾਇਆ ਜਾ ਰਿਹਾ ਹੈ। ਢੋਲ ਵੱਜ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਖਰੜ ਤੋਂ ਲਾਈਵ ਤਸਵੀਰਾਂ।
ਲੁਧਿਆਣੇ ਤੋਂ ਐਮਐਲਏ ਸੰਜੀਵ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਦੇਖੋ ਜੀ, ਅੱਜ ਅਸੀਂ ਤਾਂ ਸਭ ਤੋਂ ਪਹਿਲਾਂ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਨ੍ਹਾਂ ਨੇ ਕਿ ਸਾਨੂੰ ਐਡਾ ਬੜਾ ਮਾਣ ਬਖਸ਼ਿਆ, ਸਾਡੀ ਪਾਰਟੀ ਨੂੰ ਮਾਣ ਬਖਸ਼ਿਆ, ਕਿਉਂਕਿ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਲੀਡਰਸ਼ਿਪ, ਉਹਨਾਂ ਨੇ ਜਿੰਨੀ ਮਿਹਨਤ ਕੀਤੀ ਹੈ ਔਰ ਲੋਕਾਂ ਨੇ ਸਾਨੂੰ ਸਹਿਯੋਗ ਦਿੱਤਾ ਲੁਧਿਆਣੇ ਵਾਲਿਆਂ ਨੇ, ਅਸੀਂ ਲੁਧਿਆਣੇ ਦੇ ਪਬਲਿਕ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਤੋਂ ਉੱਪਰ ਜਿਹੜੀ ਸਭ ਤੋਂ ਉਸਸੇ ਉੱਪਰ ਵੀ ਜਿੱਤ ਹੋਈ ਆ ਜਿਹੜੀ ਗੁਜਰਾਤ ਵਿੱਚ, ਕਿਉਂਕਿ ਦੇਖੋ ਇੱਕ ਪ੍ਰਧਾਨ ਮੰਤਰੀ ਦਾ ਏਰੀਆ ਹੋਵੇ ਔਰ ਉੱਥੋਂ ਵੀ ਸਾਨੂੰ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਇੱਕ ਸਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਸੁਨਹਿਰੀ ਮਤਲਬ ਮੌਕਾ ਹੈ ਸਾਡੀ ਆਮ ਆਦਮੀ ਪਾਰਟੀ ਵਾਸਤੇ। ਆਉਣ ਵਾਲੇ ਸਮੇਂ ਵਿੱਚ ਸਾਡੇ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਦਿੱਲੀ ਵਿੱਚ ਝੰਡਾ ਲਹਿਰਾਏਗੀ। ਕੰਮ ਕਰ ਰਹੀ ਸਾਡੀ ਪਾਰਟੀ, ਬਹੁਤ ਵਧੀਆ ਕੰਮ ਕਰ ਰਹੀ ਹੈ। ਇਹ ਇਹ ਕੰਮ ਦੇ ਨਾਂ ਨੂੰ ਵੋਟ ਪਈ ਆ। ਜੋ ਲੁਧਿਆਣੇ 'ਚ ਵੋਟ ਪਈ ਆ, ਸਾਡੀ ਕੰਮ ਦੇ ਨਾਂ ਨੂੰ ਵੋਟ ਪਈ ਆ, ਕਿਉਂਕਿ ਤੁਸੀਂ ਹਿਸਾਬ ਲਾ ਕੇ ਦੇਖੋ ਕਿ ਜਿਸ ਤਰੀਕੇ ਨਾਲ ਜਿਹੜੀ ਇਹ ਜਿਮਨੀ ਚੋਣ ਹੁੰਦੀ ਆ, ਇਹ ਜਿਮਨੀ ਚੋਣ ਦੇ ਵਿੱਚ ਆਮ ਕਰਕੇ ਵਿਰੋਧੀਆਂ ਦੀ ਇਹੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀ ਮੌਜੂਦਾ ਸਰਕਾਰ ਉਹਦੀ ਪਿੱਠ ਲੁਆਈ ਜਾਵੇ, ਪਰੰਤੂ ਇੰਨੀ ਵਧੀਆ ਜਿੱਤ ਹੋਈ ਆ ਕਿ ਸਾਢੇ ਦਸ ਹਜ਼ਾਰ ਦੀ ਲੀਡ ਨਾਲ ਜੋ ਜਿੱਤ ਹੋਈ ਹੈ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਵੀ ਤੇ ਲੁਧਿਆਣੇ ਦੇ
ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਹੈ। ਇਹ ਜਿਹੜਾ ਜਿਮਨੀ ਚੋਣ ਜਿੱਤੇ ਆ, ਇਸ ਤੋਂ ਜ਼ਾਹਿਰ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਫਤਵਾ ਕੀ ਹੈ। ਤੇ ਸਾਡੇ ਸ਼ਹਿਰ ਦੇ, ਸਾਡੇ ਜ਼ਿਲ੍ਹੇ ਦੇ ਜਿਹੜੇ ਸਾਡੇ ਐਮਐਲਏ ਸਾਹਿਬ ਹੈ ਅਨਮੋਲ ਗਗਨ ਮੈਡਮ, ਉਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਹੈ ਸਾਡੇ ਐਸੇ ਪ੍ਰਚਾਰ ਵਾਸਤੇ ਵੀ, ਸਾਡੇ ਸ਼ਹਿਰ ਵਾਸਤੇ ਵੀ, ਤੇ ਅਸੀਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ।
ਦੇਖਿਆ, ਵਿਰੋਧੀ ਪਾਰਟੀ ਵੱਲੋਂ ਬੜੇ ਸਵਾਲ ਚੁੱਕੇ ਜਾਂਦੇ ਸਨ ਕਿ ਡੇਢ ਸਾਲ ਦੇ ਵਿੱਚ ਕੀ ਕੁਝ ਕਰ ਲੂੰਗੇ, ਤੇ ਨਤੀਜੇ ਕੁਝ ਹੋਰ ਹੀ ਆਏ ਆ।
ਦੇਖੋ ਜੀ, ਕੰਮ ਹੋ ਰਹੇ ਆ, ਇਹ ਤੇ ਲੋਕਾਂ ਨੂੰ ਪਤਾ ਹੈ। ਲੋਕ ਤਾਂ ਹੀ ਵੋਟ ਪਾ ਰਹੇ ਹੈ ਜੇ ਲੋਕਾਂ ਦਾ ਫਤਵਾ ਹੈਗਾ, ਜੇ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਜਾ ਰਹੇ ਹੈ, ਤੇ ਜੇ ਲੋਕਾਂ ਦਾ ਹੀ ਇਹ ਇਹ ਲੋਕਾਂ ਦੇ ਜਿੱਤ ਤੇ ਲੋਕਾਂ ਦੀ ਜਿੱਤ ਹੈਗੀ ਹੈ ਆਮ ਆਦਮੀ ਪਾਰਟੀ।
ਅੱਜ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਜਿੱਤ ਹੋਈ ਹੈ, ਸਭ ਜਗ੍ਹਾ ਢੋਲ ਨਗਾਰੇ ਵੱਜੇ ਜਾ ਰਹੇ ਆ। ਗੁਜਰਾਤ 'ਚ ਵੀ ਹੋਈ ਹੈ ਤੇ ਗੁਜਰਾਤ ਵਿੱਚ ਵੀ। ਤਾਂ ਹੋਰ ਦੱਸੋ, ਕੀ ਕਹੋਗੇ ਤੁਸੀਂ ਪਾਰਟੀ ਬਾਰੇ?
ਪਾਰਟੀ ਦੇਖੋ ਜੀ, ਪਾਰਟੀ ਜਿ- ਜਿਸ ਤਰ੍ਹਾਂ ਵੀ ਹੈ, ਬਹੁਤ ਅੱਛੇ ਲੈਵਲ ਦੇ ਉੱਤੇ ਜਾ ਰਹੀ ਹੈ ਤੇ ਲੋਕਾਂ ਦਾ ਫਤਵਾ ਹੈ ਕਿ ਆਮ ਆਦਮੀ ਪਾਰਟੀ ਨੂੰ ਉੱਤੇ ਲੈ ਕੇ ਜਾਣਗੇ ਔਰ ਆਉਣ ਵਾਲੀ ਅਗਲੀ ਸਰਕਾਰ ਵੀ ਆਮ ਆਦਮੀ ਦੀ ਪਾਰਟੀ ਦੀ ਪੱਕੀ।
ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਜਿੱਤਿਆ, ਉਸ ਦੇ ਵਿੱਚ ਸਭ ਤੋਂ ਵੱਡਾ ਭਗਵੰਤ ਮਾਨ ਜੀ ਦਾ ਹੱਥ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰ ਰਹੀ ਹੈ, ਜਿਸ ਕਾਰਨ ਲੋਕਾਂ ਨੇ ਇੱਕ ਵਾਰ ਫੇਰ ਤੋਂ ਆਮ ਆਦਮੀ ਪਾਰਟੀ ਨੂੰ ਚੁਣਿਆ ਹੈ, ਜਿਸ ਕਾਰਨ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਭਾਰੀ ਜਿੱਤ ਹੋਈ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।